ਮੈਂ ਪ੍ਰਕਾਸ਼ ਸਿੰਘ, ਵਿੱਤ ਸਕੱਤਰ ਆਰ ਐਮ ਪੀ ਆਈ ਜ਼ਿਲ੍ਹਾ ਬਠਿੰਡਾ। ਅੱਜ ਖੱਬੀਆਂ ਪਾਰਟੀਆਂ ਨੇ ਆਰ ਐਮ ਪੀ ਆਈ ਅਤੇ C P I M L liberation ਅਤੇ ਯੂਨਾਈਟਿਡ you ਵੱਲੋਂ ਸਾਂਝੇ ਤੌਰ ਤੇ ਸਾਰੇ ਪੰਜਾਬ 'ਚ ਡੀਸੀਆਂ ਰਾਹੀਂ, ਐਸ ਡੀ ਐਮ ਰਾਹੀਂ, ਤਹਿਸੀਲਦਾਰਾਂ ਰਾਹੀਂ ਮੰਗ ਪੱਤਰ ਭੇਜੇ ਜਾ ਰਹੇ ਹੈ ਕਿ ਜਿਹੜੀ ਚੰਡੀਗੜ੍ਹ ਦੀ ਜ਼ਮੀਨ ਹੈ ਉਹ ਹਰਿਆਣੇ ਨੂੰ ਦਿੱਤੀ ਜਾ ਰਹੀ ਹੈ ਰਾਜਧਾਨੀ ਵਾਸਤੇ। ਅਸੀਂ ਉਹਦੇ ਖਿਲਾਫ ਹੈ ਜਿਹੜਾ ਮੰਗ ਪੱਤਰ ਭੇਜ ਰਹੇ ਹਾਂ ਕਿ ਹਰਿਆਣੇ ਨੂੰ ਚੰਡੀਗੜ੍ਹ 'ਚ ਜਿਹੜੀ ਹੈ ਜਗ੍ਹਾ ਨਾ ਦਿੱਤੀ ਜਾਵੇ, ਕਿਉਂਕਿ ਉਹ ਚੰਡੀਗੜ੍ਹ ਦੀ ਜਿਹੜੀ ਜਗ੍ਹਾ ਹੈ ਉਹ ਪੰਜਾਬ ਦੀ ਹੈ ਅਤੇ ਪੰਜਾਬ ਦੀ ਜਿਹੜੀ ਹੈ ਰਾਜਧਾਨੀ ਬਣਾਈ ਜਾਵੇ ਉੱਥੇ ਅਤੇ ਯੂਟੀ ਦੀ ਬਜਾਏ। ਇਸ ਕਰਕੇ ਅਸੀਂ ਇਹ ਮੰਗ ਪੱਤਰ ਜਿਹੜੇ ਦਿੱਤੇ ਹੈ ਸਾਰੇ ਪੰਜਾਬ 'ਚ, ਅਤੇ ਜੇ ਸਰਕਾਰ ਨੇ ਆਪ ਇਸ ਤੋਂ ਪਿਛਾਂਹ ਨਾ ਹਟੀ ਤਾਂ ਅਸੀਂ ਇਸ 'ਤੇ ਐਜੀਟੇਸ਼ਨ ਕਰਾਂਗੇ, ਧਰਨੇ ਲਾਵਾਂਗੇ, ਮੁਜ਼ਾਹਰੇ ਕਰਾਂਗੇ, ਸੜਕਾਂ ਰੋਕਾਂਗੇ। ਜੇ ਇਹ ਸਰਕਾਰ ਨੂੰ ਅਸੀਂ ਅੱਜ ਮੰਗ ਪੱਤਰ ਰਾਹੀਂ ਸੰਦੇਸ਼ ਦਿੱਤਾ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਇਹ ਰੋਕਿਆ ਜਾਵੇ, ਚੰਡੀਗੜ੍ਹ ਦੀ ਜਿਹੜੀ ਜਗ੍ਹਾ ਉਹ ਹਰਿਆਣੇ ਨੂੰ ਨਾ ਦਿੱਤੀ ਜਾਵੇ।
ਪੰਜਾਬ ਸਰਕਾਰ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਦੀ ਜਿਹੜੀ ਭੂਮਿਕਾ ਹੈ ਉਹ ਸੈਂਟਰ ਸਰਕਾਰ ਦੇ ਨਾਲ ਮਿਲੀ ਜੁਲੀ ਹੈ, ਅਮਿਤ ਸ਼ਾਹ ਦੇ ਨਾਲ ਉਹਨਾਂ ਦੀ ਗੱਲਬਾਤ ਇੱਕਮਿੱਕ ਹੈ, ਇਸ ਕਰਕੇ ਉਹਨਾਂ ਦੇ ਇਸ਼ਾਰਿਆਂ 'ਤੇ ਉਹ ਸਾਰਾ ਕੰਮ ਕਰ ਰਹੀ ਹੈ। ਜਦੋਂ ਕਿ ਮੁੱਦਤਾਂ ਤੋਂ ਇਹ ਪੰਜਾਬ ਚੰਡੀਗੜ੍ਹ ਹੈ ਜਾਂ ਸਾਡਾ ਉਹ ਪੰਜਾਬ ਦਾ ਅਤੇ ਕਿਸੇ ਵੀ ਹਾਲਤ ਕਿਸੇ ਵੀ ਪਾਰਟੀ ਨੇ ਜਿਹੜੀ ਜਗ੍ਹਾ ਨਹੀਂ ਦਿੱਤੀ, ਪਰ ਇਹ ਪਹਿਲੀ ਵਾਰ ਹੈ ਕਿ ਪੰਜਾਬ ਸਰਕਾਰ ਜਿਹੜੀ ਝਾੜੂ ਵਾਲਿਆਂ ਦੀ ਹੈ, ਇਹਨਾਂ ਨੇ ਜਿਹੜੀ ਉਹਨਾਂ ਨੂੰ ਦਸ ਕਿੱਲੇ ਜਿਹੜੀ ਜ਼ਮੀਨ ਹੈ ਉਹ ਦੇ ਦੇਣ ਦਾ ਵਾਅਦਾ ਕੀਤਾ, ਫੈਸਲਾ ਕੀਤਾ। ਅਸੀਂ ਇਹਦੇ ਖਿਲਾਫ ਜਿਹੜਾ ਅੱਜ ਮੰਗ ਪੱਤਰ ਦਿੱਤਾ ਕਿ ਅਸੀਂ ਉਹ ਜ਼ਮੀਨ ਆ ਜਿਹੜੀ ਨਹੀਂ ਦੇਣ ਦੇਵਾਂਗੇ।
ਜੇ ਤੁਹਾਡੀ ਜਿਹੜੀ ਇਹ ਮੰਗ ਪੱਤਰਾਂ ਤੋਂ ਬਾਅਦ ਵੀ ਸਰਕਾਰ ਨੇ ਕੋਈ ਨਾ ਸੁਣੀ ਤਾਂ ਕਿਸ ਤਰ੍ਹਾਂ ਦੇ ਸੰਘਰਸ਼ ਉਲੀਕਣ ਦਾ ਕੋਈ ਪ੍ਰੋਗਰਾਮ ਬਣਾਇਆ?
ਸੰਘਰਸ਼ ਵੇਖੋ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਕਿ ਅਸੀਂ ਸੰਘਰਸ਼ ਹੈ, ਧਰਨੇ, ਮੁਜ਼ਾਹਰੇ, ਸੜਕਾਂ, ਰੇਲਾਂ ਸਾਰਾ ਕੁਝ ਕਰਾਂਗੇ ਅਸੀਂ, ਪਰ ਜਿਹੜੀ ਇਹ ਜ਼ਮੀਨ ਹੈ ਉਹ ਚੰਡੀਗੜ੍ਹ ਹਰਿਆਣੇ ਨੂੰ ਨਹੀਂ ਦੇਣ ਦੇਵਾਂਗੇ।
ਜਿਹੜੀ ਹਮ ਖਿਆਲੀ ਜਥੇਬੰਦੀਆਂ ਨਾਲ ਵੀ ਤਾਲਮੇਲ?
ਉਹ ਸਾਰੀਆਂ ਨਾਲ ਜੀ, ਟਰੇਡ ਯੂਨੀਅਨਾਂ ਵੀ ਨਾਲ ਹੈ, ਕਿਸਾਨਾਂ ਦੀਆਂ ਜਥੇਬੰਦੀਆਂ ਵੀ ਨਾਲ ਹੈ ਅਤੇ ਸਾਰੀਆਂ ਖੱਬੀਆਂ ਪਾਰਟੀਆਂ ਵੀ ਨਾਲ ਹੈ। ਇੱਥੋਂ ਤੱਕ ਕਿ ਦੂਜੀਆਂ ਪਾਰਟੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ, ਕਾਂਗਰਸ ਹੈ, ਅਕਾਲੀ ਹੈ, ਉਹ ਸਾਰੇ ਲੋਕ ਆ ਜਿਹੜੇ ਇਸ ਗੱਲ 'ਤੇ ਲੜਨਗੇ ਕਿ ਆਉਣ ਵਾਲੇ ਸਮੇਂ 'ਚ ਕਿ ਜਿਹੜਾ ਚੰਡੀਗੜ੍ਹ 'ਚ ਜਗ੍ਹਾ ਉਹ ਹਰਿਆਣੇ ਨੂੰ ਨਾ ਦਿੱਤੀ ਜਾਵੇ।
ਸਰ, ਕੋਈ ਕੇਂਦਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਕੋਈ ਬਿਆਨ ਆਇਆ ਇਸ ਬਾਰੇ?
ਬਿਆਨ ਪਿੱਛੇ ਜੇ ਬਿਆਨ ਅਖਬਾਰਾਂ 'ਚ ਆਇਆ ਜੀ, ਤਾਂ ਹੀ ਆਪਾਂ ਨੂੰ ਪਤਾ ਲੱਗਿਆ ਵੀ ਕਿ ਜਿਹੜੀ ਜ਼ਮੀਨ ਹੈ ਉਹ ਦਸ ਕਿੱਲੇ ਦੇਣ ਦਾ ਵਾਅਦਾ ਕਰ ਲਿਆ ਪੰਜਾਬ ਸਰਕਾਰ ਨੇ ਹਰਿਆਣਾ ਸਰਕਾਰ ਨੂੰ।
ਕੋਈ
ਨਾਮ ਕੀ ਹੈ ਜੀ?
ਹਰਜੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ?
ਤੇ ਜਿਹੜੀ ਹਰਿਆਣੇ ਦੇ ਹਰਿਆਣੇ ਨੇ ਪੰਚਕੂਲੇ ਦੇ ਵਿੱਚ ਜਿਹੜੀ ਉਹਦੇ ਵੱਟੇ ਜ਼ਮੀਨ ਦੇਣੀ ਸੀਗੀ ਬਾਰਾਂ ਏਕੜ, ਉਸ ਦੇ ਉੱਤੇ ਰੌਲਾ ਸੀ, ਉਹ ਜੰਗਲਾਤ ਦੇ ਨਾਲ ਲੱਗਦੀ ਸੀਗੀ, ਉਹਦੀ ਐਨ ਓ ਸੀ ਮਤਲਬ ਉਹਦੀ ਦੇਤੀ ਹੋਈ ਆ। ਉਹ ਮਤਲਬ ਇਹ ਹੈ ਵੀ ਉਹਦੀਆਂ ਜਿਹੜੀਆਂ ਸਾਰੀਆਂ ਉਹ ਜਿਹੜੀਆਂ ਕਲੈਰੀਫਿਕੇਸ਼ਨ ਜਿਹੜੀਆਂ ਹੁੰਦੀਆਂ ਨੇ, ਕਲੀਅਰੈਂਸ ਜਿਹੜੀਆਂ ਹੈਗੀਆਂ ਨੇ, ਉਹ ਹੋ ਚੁੱਕੀਆਂ ਨੇ, ਬਸ ਉਹ ਇਕੱਲਾ ਫੈਸਲਾ ਹੀ ਹੋਣਾ ਬਾਕੀ ਰਹਿੰਦਾ ਹੈਗਾ।
ਤੇ ਇਹ ਕੋਰਟ ਰਾਹੀਂ ਵੀ ਕੀਤਾ ਜਾ ਸਕਦਾ ਹੈ ਸੰਘਰਸ਼?
ਕੋਰਟ ਰਾਹੀਂ ਵੀ ਕੀਤਾ ਜਾ ਸਕਦਾ ਹੈਗਾ, ਉਹ ਉਹ ਤਾਂ ਸੰਘਰਸ਼ ਦੇ ਗਾਹਾਂ ਅਗਲੇ ਰੂਪ ਜਿਹੜੇ ਹੈਗੇ ਆ ਉਹ ਦੇਖੇ ਜਾਣਗੇ ਵੀ ਕਿਵੇਂ ਆ। ਬਾਕੀ ਉਹਦੇ 'ਚ ਬਾਕੀ ਪੋਲੀਟੀਕਲ ਪਾਰਟੀਆਂ ਨਾਲ ਵੀ ਗੱਲਬਾਤ ਕਰਕੇ ਮਤਲਬ ਉਹ ਕਰਾਂਗੇ। ਅਸੀਂ ਤਾਂ ਇਹਦੀ ਸ਼ੁਰੂਆਤ ਕੀਤੀ ਹੈਗੀ ਹੈਗੀ ਮਤਲਬ ਜਿਵੇਂ ਬਾਕੀ ਵੀ ਕਰ ਰਹੀਆਂ ਨੇ, ਅਸੀਂ ਡੀ ਸੀ ਐਸ ਡੀ ਐਮ ਦੇ ਮੰਗ ਪੱਤਰਾਂ ਰਾਹੀਂ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਮੰਗ ਪੱਤਰ ਦੇ ਰਹੇ ਹਾਂ।